ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ੍ਰੀ ਗੁਰੂ ਨਾਨਕ ਦੇਵ ਟਰਸਟ ਇਟਲੀ ਵੱਲੋਂ ਸੇਵਾ ਦੇਣ ਲਈ ਪਿੰਡ ਗਹਿਰੀ ਪਹੁੰਚੇ ਜੀ। ਪਿੰਡ ਗਹਿਰੀ, ਜ਼ਿਲ੍ਹਾ ਤਰਨਤਾਰਨ, ਦਲਬੀਰ ਸਿੰਘ ਦੇ ਘਰ ਪਹੁੰਚੇ ਜੀ। ਇਹਨੇ ਆਪਣੇ ਲੜਕਾ ਸ਼ਮਸ਼ੇਰ ਸਿੰਘ 9 ਸਾਲ ਦਾ, ਇਹਦੇ ਜਿਹੜੇ ਪਿੱਪਲ ਤੋਂ ਡਿੱਗ ਕੇ ਸੱਟ ਲੱਗੀ ਸੀ ਤੇ ਉਹਦੇ ਨਾਲ ਦੋਵੇਂ ਲੱਤਾਂ ਇਹਦੀਆਂ ਖਲੋ ਗਈਆਂ ਹਨ ਤੇ 25,000 ਰੁਪਇਆ ਦਲਬੀਰ ਸਿੰਘ ਦੇ ਹਵਾਲੇ ਕਰ ਰਹੇ ਜੀ। ਤੇ ਲੋੜਵੰਦ ਪਰਿਵਾਰ ਸੀ ਜੀ। ਇਹਦੀ ਮਾਤਾ ਵੀ ਮਹੀਨਾ ਕੁ ਪਹਿਲਾਂ ਚਲਾਣਾ ਕਰ ਗਈ ਆ ਬੱਚੇ ਦੀ ਤੇ ਇਹਦੇ ਦੋ ਹੀ ਲੜਕੇ ਆ, ਇੱਕ ਲੜਕਾ ਇੱਕ ਲੜਕੀ ਹੈ। ਤੇ ਦਲਬੀਰ ਸਿੰਘ ਵੀ, ਇਹਨੂੰ ਹਰਨੀਆਂ ਦੀ ਪ੍ਰੋਬਲਮ ਹੈ ਜੀ। ਤੇ ਇਹਨੇ ਗੁਰੂ ਨਾਨਕ ਦੇਵ ਚੈਰੀਟੇਬਲ ਸਰਬੱਤ ਦਾ ਭਲਾ ਇਟਲੀ ਵਾਲੇ ਵੀਰਾਂ ਭੈਣਾਂ ਨੂੰ ਇਲਾਜ ਵਾਸਤੇ ਬੇਨਤੀ ਕੀਤੀ ਸੀ, ਜੋ ਕਿ ਇਹਨਾਂ ਵੀਰਾਂ ਭੈਣਾਂ ਨੇ 25,000 ਰੁਪਇਆ ਪਰਿਵਾਰ ਵਾਸਤੇ ਭੇਜਿਆ ਜੀ। ਸ੍ਰੀ ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਰੀ ਮਾਇਆ ਭੇਜੀ 25,000, ਉਹਨਾਂ ਦਿਨ ਦੁੱਗਣੀ, ਉਹਨਾਂ ਰਾਤ ਚੌਗੁਣੀ ਤਰੱਕੀ ਕਰਨ ਤੇ ਇਸ ਤਰ੍ਹਾਂ ਹੀ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਰਹਿਣਾ। ਤੇ ਹੁਣ ਅਸੀਂ ਰਿਕੁਐਸਟ ਕਰਾਂਗੇ ਬਾਬਾ ਜੀ ਨੂੰ, ਇਹ ਵੀ ਸਾਰੇ ਪਿੰਡ ਵੱਲੋਂ ਇਹਨਾਂ ਦੇ ਇਟਲੀ ਵਾਲੇ ਵੀਰਾਂ ਭੈਣਾਂ ਦਾ ਧੰਨਵਾਦ ਕਰਨਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਧੰਨਵਾਦ, ਜਿਨ੍ਹਾਂ ਜਿਹੜੇ ਗੁਰੂ ਨਾਨਕ ਟਰਸਟ ਵੱਲੋਂ ਜਿਹੜੇ ਇਸ ਬੱਚੇ ਦੀ, ਭਾਈ ਸ਼ਮਸ਼ੇਰ ਸਿੰਘ, ਇਹਨਾਂ ਦਾ ਪਿਤਾ ਭਾਈ ਦਲਵੀਰ ਸਿੰਘ, ਪਿੰਡ ਗਹਿਰੀ, ਜ਼ਿਲ੍ਹਾ ਤਰਨਤਾਰਨ, ਇਹਨਾਂ ਦੇ ਘਰ ਵਿਖੇ ਇਹ ਪਰਿਵਾਰ ਦੀ ਜਿਹੜੀ ਸਹਾਇਤਾ ਕੀਤੀ ਗਈ ਹੈ, ਸਾਰੀ ਸੰਗਤ ਦਾ ਤੇ ਜਿਹੜਾ ਟਰਸਟ ਬਣਿਆ ਹੋਇਆ ਗੁਰੂ ਨਾਨਕ, ਉਹਨਾਂ ਦੀ ਸਾਰੀ ਸੰਗਤ ਦਾ ਧੰਨਵਾਦ। ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।